ਤਾਂ ਬਠਿੰਡਾ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰ ਜਾਂਦਾ ਹੈ, ਜਦੋਂ ਇੱਕ ਪੁਲਿਸ ਦੀ ਗੱਡੀ ਟਰੱਕ ਦੇ ਨਾਲ ਟਕਰਾ ਜਾਂਦੀ ਹੈ। ਇਸ ਦੌਰਾਨ ਇੱਕ ASI ਦੀ ਮੌਤ ਹੋ ਜਾਂਦੀ ਹੈ, ਜਦਕਿ ਚਾਰ ਮੁਲਾਜ਼ਮ ਨੇ ਉਹ ਜੋ ਜ਼ਖਮੀ ਦੱਸੇ ਜਾਣ। ਤਾਂ ਵੱਡਾ ਹਾਦਸਾ ਅੱਜ ਬਠਿੰਡਾ ਦੇ ਰਾਮਪੁਰਾ ਫੂਲ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ, ਜਿੱਥੇ ਕਿ ASI ਦੀ ਮੌਤ ਹੋ ਗਈ ਹੈ ਤੇ ਜੋ ਚਾਰ ਮੁਲਾਜ਼ਮ ਨੇ ਉਹ ਜ਼ਖਮੀ ਦੱਸੇ ਜਾ ਰਹੇ। ਤਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਥਾਣਾ ਰਾਮਪੁਰਾ ਸਦਰ ਦੇ ਏਰੀਏ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਗਿੱਲ ਕਲਾਂ ਪਿੰਡ ਦੇ ਕੋਲ ਇਹ ਪੂਰਾ ਸੜਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਰੇਡ ਕਰਕੇ ਇਹ ਪੂਰੀ ਟੀਮ ਪਰਤ ਰਹੀ ਸੀ। ਸ਼੍ਰੀ ਮੁਕਤਸਰ ਸਾਹਿਬ CIA staff ਦੀ ਗੱਡੀ ਸੀਗੀ ਇਹ, ਜਿਹੜੀ ਕਿ ਟਰੱਕ ਦੇ ਨਾਲ ਟਕਰਾ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਹਾਦਸਾ ਵਾਪਰਦਾ ਹੈ। ASI ਜਲੰਧਰ ਦੀ ਸਿੰਘ ਦੀ ਜਿਹੜੀ ਮੌਤ ਹੋ ਜਾਂਦੀ ਹੈ। ASI ਜਲੰਧਰ ਸਿੰਘ ਨਾਮ ਹੈ ਉਹਨਾਂ ਦਾ, ਉਹਨਾਂ ਦੀ ਮੌਤ ਹੋ ਗਈ ਹੈ। CIA staff Shri Muktsar Sahib ਦੇ ਇੰਚਾਰਜ ਇੰਸਪੈਕਟਰ ਸਣੇ ਤਿੰਨ ਜੋ ਮੁਲਾਜ਼ਮ ਨੇ ਉਹ ਜ਼ਖਮੀ ਦੱਸੇ ਜਾਣ। ਜ਼ਖਮੀਆਂ ਦਾ ਜੋ ਇਲਾਜ ਹੈ ਉਹ ਚੱਲ ਰਿਹਾ। ਤਾਂ ਉਧਰ ASI ਜਲੰਧਰ ਸਿੰਘ ਦੀ ਮੌਤ ਹੋ ਜਾਂਦੀ ਹੈ। ਤਾਂ ਲਗਾਤਾਰ ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦੀ ਘਟਨਾਵਾਂ ਵੱਧ ਰਹੀਆਂ ਨੇ। ਤਾਂ ਅਜਿਹਾ ਇੱਕ ਹਾਦਸਾ ਪੁਲਿਸ ਦੀ ਗੱਡੀ ਨਾਲ ਵਾਪਰਿਆ, ਜਿਹੜੀ ਕਿ ਟਰੱਕ ਦੇ ਵਿੱਚ ਟਕਰਾ ਜਾਂਦੀ ਹੈ। ਰੇਡ ਕਰਕੇ ਆ ਰਹੀ ਸੀਗੀ ਇਹ ਟੀਮ ਸ਼੍ਰੀ ਮੁਕਤਸਰ ਸਾਹਿਬ ਤੋਂ, ਤਾਂ ਇਸੇ ਦੌਰਾਨ ਜਦੋਂ ਰਾਮਪੁਰਾ ਦੇ ਨਜ਼ਦੀਕ ਆਉਂਦੀ ਹੈ ਤਾਂ ਇਹ ਹਾਦਸਾ ਜਿਹੜਾ ਵਾਪਰ ਜਾਂਦਾ ਹੈ।
ਇਹ ਡਰਾਈਵਰ ਦੇ ਦੱਸਣ ਮੁਤਾਬਕ ਜੀ ਗੱਡੀ ਬਰਨਾਲੇ ਵਾਲੇ ਪਾਸੋਂ ਆ ਰਹੀ ਸੀ ਤੇ ਇੱਕ ਉਹ ਸਕੋਰਪੀਓ ਜਿਹੜੀ ਪੰਜਾਬ ਪੁਲਿਸ ਦੀ ਆ, ਇਹਨਾਂ ਨੇ ਦੱਸਿਆ SHO ਸਾਹਿਬ ਨੇ, ਤੇ ਉਹ ਪਿੱਛੇ ਇਹਦੇ ਆ ਕੇ ਪਿੱਛੇ ਵੱਜੀ ਆ ਜੀ। ਗੱਡੀ ਆਪਦੀ ਆਰਾਮਦਾਰੀ ਨਾਲ ਆ ਰਹੀ ਸੀ, ਉਹਨੇ ਲਿਆ ਕੇ ਪਿੱਛੇ ਮਾਰੀ ਆ, ਪਤਾ ਨੀ ਨੀਂਦ ਨੂੰਦ ਆਈ ਆ ਜਾਂ ਕਿਵੇਂ, ਗੱਡੀ ਤੇਜ਼ ਸੀ ਉਹਨਾਂ ਦੀ।
ਜਿਹੜਾ ਇਹ ਟਰਾਲਾ, ਇਹ ਕਿੱਧਰੋਂ ਆ ਰਿਹਾ ਸੀ?
ਇਹ ਬਰਨਾਲੇ ਤੋਂ ਹੀ ਆ ਰਿਹਾ ਸੀ, ਬਠਿੰਡੇ ਜਾ ਰਿਹਾ ਸੀ।
ਇਹ ਅੱਗੇ ਸੀਗਾ?
ਇਹ ਅੱਗੇ ਸੀ ਜੀ।
ਕਿੱਥੇ ਜੇ ਹੋਇਆ ਐਕਸੀਡੈਂਟ?
ਇਹ ਗਿੱਲ ਕਲਾਂ ਥਾਣੇ ਤੋਂ ਥੋੜ੍ਹਾ ਜਿਹਾ ਪਿੱਛੇ ਹੋਇਆ ਜੀ।
ਤਾਂ ਬਠਿੰਡਾ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰ ਜਾਂਦਾ ਹੈ, ਜਦੋਂ ਇੱਕ ਪੁਲਿਸ ਦੀ ਗੱਡੀ ਟਰੱਕ ਦੇ ਨਾਲ ਟਕਰਾ ਜਾਂਦੀ ਹੈ। ਇਸ ਦੌਰਾਨ ਇੱਕ ASI ਦੀ ਮੌਤ ਹੋ ਜਾਂਦੀ ਹੈ, ਜਦਕਿ ਚਾਰ ਮੁਲਾਜ਼ਮ ਨੇ ਉਹ ਜੋ ਜ਼ਖਮੀ ਦੱਸੇ ਜਾਣ। ਤਾਂ ਵੱਡਾ ਹਾਦਸਾ ਅੱਜ ਬਠਿੰਡਾ ਦੇ ਰਾਮਪੁਰਾ ਫੂਲ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ, ਜਿੱਥੇ ਕਿ ASI ਦੀ ਮੌਤ ਹੋ ਗਈ ਹੈ ਤੇ ਜੋ ਚਾਰ ਮੁਲਾਜ਼ਮ ਨੇ ਉਹ ਜ਼ਖਮੀ ਦੱਸੇ ਜਾ ਰਹੇ। ਤਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਥਾਣਾ ਰਾਮਪੁਰਾ ਸਦਰ ਦੇ ਏਰੀਏ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਗਿੱਲ ਕਲਾਂ ਪਿੰਡ ਦੇ ਕੋਲ ਇਹ ਪੂਰਾ ਸੜਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਰੇਡ ਕਰਕੇ ਇਹ ਪੂਰੀ ਟੀਮ ਪਰਤ ਰਹੀ ਸੀ। ਸ਼੍ਰੀ ਮੁਕਤਸਰ ਸਾਹਿਬ ਸੀਆਈਏ ਸਟਾਫ ਦੀ ਗੱਡੀ ਸੀਗੀ ਇਹ, ਜਿਹੜੀ ਕਿ ਟਰੱਕ ਦੇ ਨਾਲ ਟਕਰਾ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਹਾਦਸਾ ਵਾਪਰਦਾ ਹੈ। ASI ਜਲੰਧਰ ਦੀ ਸਿੰਘ ਦੀ ਜਿਹੜੀ ਮੌਤ ਹੋ ਜਾਂਦੀ ਹੈ। ASI ਜਲੰਧਰ ਸਿੰਘ ਨਾਮ ਹੈ ਉਹਨਾਂ ਦਾ, ਉਹਨਾਂ ਦੀ ਮੌਤ ਹੋ ਗਈ ਹੈ। ਸੀਆਈਏ ਸਟਾਫ ਸ਼੍ਰੀ ਮੁਕਤਸਰ ਸਾਹਿਬ ਦੇ ਇੰਚਾਰਜ ਇੰਸਪੈਕਟਰ ਸਣੇ ਤਿੰਨ ਜੋ ਮੁਲਾਜ਼ਮ ਨੇ ਉਹ ਜ਼ਖਮੀ ਦੱਸੇ ਜਾਣ, ਜ਼ਖਮੀਆਂ ਦਾ ਜੋ ਇਲਾਜ ਹੈ ਉਹ ਚੱਲ ਰਿਹਾ। ਤਾਂ ਉਧਰ ASI ਜਲੰਧਰ ਸਿੰਘ ਦੀ ਮੌਤ ਹੋ ਜਾਂਦੀ ਹੈ। ਤਾਂ ਲਗਾਤਾਰ ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਤਾਂ ਅਜਿਹਾ ਇੱਕ ਹਾਦਸਾ ਪੁਲਿਸ ਦੀ ਗੱਡੀ ਨਾਲ ਵਾਪਰਿਆ, ਜਿਹੜੀ ਕਿ ਟਰੱਕ ਦੇ ਵਿੱਚ ਟਕਰਾ ਜਾਂਦੀ ਹੈ। ਰੇਡ ਕਰਕੇ ਆ ਰਹੀ ਸੀਗੀ ਇਹ ਟੀਮ ਸ਼੍ਰੀ ਮੁਕਤਸਰ ਸਾਹਿਬ ਤੋਂ, ਤਾਂ ਇਸੇ ਦੌਰਾਨ ਜਦੋਂ ਰਾਮਪੁਰਾ ਦੇ ਨਜ਼ਦੀਕ ਆਉਂਦੀ ਹੈ ਤਾਂ ਇਹ ਹਾਦਸਾ ਜਿਹੜਾ ਵਾਪਰ ਜਾਂਦਾ ਹੈ।
ਇਹ ਡਰਾਈਵਰ ਦੇ ਦੱਸਣ ਮੁਤਾਬਕ ਜੀ ਗੱਡੀ ਬਰਨਾਲੇ ਵਾਲੇ ਪਾਸੋਂ ਆ ਰਹੀ ਸੀ ਤੇ ਇੱਕ ਉਹ ਸਕੋਰਪੀਓ ਜਿਹੜੀ ਪੰਜਾਬ ਪੁਲਿਸ ਦੀ ਆ, ਇਹਨਾਂ ਨੇ ਦੱਸਿਆ SHO ਸਾਹਿਬ ਨੇ, ਤੇ ਉਹ ਪਿੱਛੇ ਇਹਦੇ ਆ ਕੇ ਪਿੱਛੇ ਵੱਜੀ ਆ ਜੀ। ਗੱਡੀ ਆਪਦੀ ਆਰਾਮਦਾਰੀ ਨਾਲ ਆ ਰਹੀ ਸੀ, ਉਹਨੇ ਲਿਆ ਕੇ ਪਿੱਛੇ ਮਾਰੀ ਆ, ਪਤਾ ਨਹੀਂ ਨੀਂਦ ਨੂੰਦ ਆਈ ਆ ਜਾਂ ਕਿਵੇਂ, ਗੱਡੀ ਤੇਜ਼ ਸੀ ਉਹਨਾਂ ਦੀ।
ਜਿਹੜਾ ਇਹ ਟਰਾਲਾ ਇਹ ਕਿੱਧਰੋਂ ਆ ਰਿਹਾ ਸੀ?
ਇਹ ਬਰਨਾਲੇ ਤੋਂ ਹੀ ਆ ਰਿਹਾ ਸੀ, ਬਠਿੰਡੇ ਜਾ ਰਿਹਾ ਸੀ।
ਇਹ ਅੱਗੇ ਸੀਗਾ?
ਇਹ ਅੱਗੇ ਸੀ ਜੀ।
ਕਿੱਥੇ ਜੇ ਹੋਇਆ ਐਕਸੀਡੈਂਟ?
ਇਹ ਗਿੱਲ ਕਲਾਂ ਥਾਣੇ ਤੋਂ ਥੋੜ੍ਹਾ ਜਿਹਾ ਪਿੱਛੇ ਹੋਇਆ ਜੀ।